ਸੋ ਪ੍ਰਿੰਕਲ ਮਾਮਲੇ ਨੂੰ ਲੈ ਕੇ ਵੱਡੀ ਅਪਡੇਟ ਹੈ ਜਿਹੜੀ ਸਾਹਮਣੇ ਆ ਰਹੀ ਹੈ। ਦੱਸੀਏ, ਲੁਧਿਆਣਾ ਪੁਲਿਸ ਨੇ ਬੂਟ ਕਾਰੋਬਾਰੀ ਅਤੇ ਇਨਫਲੂਐਂਸਰ ਪ੍ਰਿੰਕਲ ਲੁਧਿਆਣਾ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਇੱਕ ਦਿਨ ਦਾ ਰਿਮਾਂਡ ਹੈ ਜਿਹੜਾ ਹਾਸਲ ਕੀਤਾ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਫੇਸਬੁੱਕ ਤੇ ਵਕੀਲ ਨੂੰ ਆਪੱਤੀਜਨਕ ਸ਼ਬਦ ਬੋਲਣ ਦੀ ਵੀਡੀਓ ਹੈ ਜਿਹੜੀ ਵਾਇਰਲ ਹੋਈ ਸੀ ਅਤੇ ਹਥਿਆਰ ਦਿਖਾਉਣ ਦੀ ਵੀਡੀਓ ਜਿਹੜੀ ਸਾਹਮਣੇ ਆ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੈ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ, ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਉਪਰੰਤ ਪੁਲਿਸ ਨੂੰ ਇੱਕ ਦਿਨ ਦਾ ਰਿਮਾਂਡ ਹੈ ਜਿਹੜਾ ਪੁਲਿਸ ਨੇ ਹਾਸਲ ਕੀਤਾ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀਤਾ ਗਿਆ ਸੀ ਕੋਰਟ ਦੇ ਵਿੱਚ ਅਰੈਸਟ ਹੋਈ ਹੈ, ਕਿਹੜੀ ਤਰੀਕ ਚ ਆਇਆ ਸੀ ਇਹ?
ਹੱਥ ਆ ਰਿਹਾ ਪੰਡਤ ਇੱਕ ਨਾ ਪੰਡਤ ਹੱਥ ਆ ਰਿਹਾ।
ਅਹ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਇੱਕ ਇਹਦੇ ਤੇ ਐਫ I R
ਪੰਡਤ ਤੇਰਾ ਹੱਥ ਆ ਰਿਹਾ।
ਹਾਂ
ਦੇ ਵਿੱਚ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਦੀ ਅਰੈਸਟ ਪਈ ਸੀ ਪਿਛਲੀ ਉੱਨੀ ਤਰੀਕ ਨੂੰ।
ਹਾਂ ਹਾਂ
ਉਸ ਉੱਨੀ ਤਰੀਕ ਨੂੰ ਜਦੋਂ ਜੱਜ ਸਾਹਿਬ ਨੇ ਜਦੋਂ ਇਹਦੀ ਬੇਲ ਡਿਸਾਈਡ ਕੀਤੀ ਸੀ ਤੀਹ ਅਗਸਤ ਨੂੰ, ਤੇ ਜੱਜ ਸਾਹਿਬ ਨੇ ਕੰਡੀਸ਼ਨ ਲਗਾਈ ਸੀ ਕਿ ਬਾਹਰ ਆ ਕੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਆਪੱਤੀਜਨਕ ਜਿਹੜੀ ਹੈਗੀ ਆ ਉਹ ਵੀਡੀਓ ਨਹੀਂ ਪਾਏਗਾ, ਨਾ ਹੀ ਗਲਤ ਬੋਲੇਗਾ।
ਬਾਈ ਇੱਕ ਮਿੰਟ ਆ ਮੈਂ ਫੜ ਲਈ, ਆ ਮੈਂ ਫੜੀ ਆਇਆ।
ਅੱਛਾ ਜੀ,
ਬਟ ਉਹ ਇਹਨੇ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਵਾਇਲੇਟ ਕੀਤੀਆਂ।
ਹਾਂ,
ਉਸ ਮਾਮਲੇ ਦੇ ਵਿੱਚ ਇੱਕ ਤਾਂ ਅੱਜ ਉਸੇ ਕੋਰਟ ਨੇ ਇਹਦੀ ਬੇਲ ਕੈਂਸਲ ਕੀਤੀ ਹੈ
ਮੈਂ ਕਰਨਾ ਪਿੱਛੇ ਮੇਰੇ ਤੋਂ ਲੈ ਕੇ
ਠੀਕ ਹੈ ਜੀ।
ਅਹ ਪਹਿਲਾਂ ਵਾਲੇ ਮੁਕੱਦਮੇ 'ਚ ਦੋ ਸੌ ਸਤਾਈ ਬਟਾ ਬਾਈ 'ਚ, ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ ਇਹਦੇ ਤੇ ਹੋਰ ਹੋਇਆ ਸੀਗਾ।
ਹਾਂ
ਮੈਂ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਦਾ, ਸਾਰੇ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਕੀਤੀ ਹੈ। ਅਹ ਉਹਦੇ 'ਚ ਇਹ ਦੁਬਾਰਾ ਵਕੀਲ ਸਾਹਿਬਾਨ ਨੂੰ ਔਰ ਮੁਦਈ ਨੂੰ, ਪ੍ਰੋਸੀਕਿਊਸ਼ਨ ਨੂੰ ਇਹਨੇ ਭੱਦੀ ਸ਼ਬਦਾਵਲੀ ਦੁਬਾਰਾ ਆ ਕੇ ਵਰਤੀ ਸੀ। ਉਸ ਕੇਸ ਦੇ ਵਿੱਚ ਡਿਵੀਜ਼ਨ ਨੰਬਰ ਪੰਜ ਦੇ ਤੇ ਇੱਕ ਹੋਰ ਐਫ ਆਈ ਆਰ ਹੋਈ ਹੈ। ਔਰ ਉਸ ਤੋਂ ਇਲਾਵਾ ਇਹਨੇ ਇੱਕ ਅ, ਅਸਲਾ ਵੀ ਹੈ ਜਿਹੜਾ ਆਪਣਾ ਜਿਹੜਾ ਵੈਪਨ ਹੈ, ਉਹ ਪ੍ਰੀਤ ਅ, ਰੀਤ ਮਹਿੰਦਰ ਸਿੰਘ ਦੇ ਨਾਮ ਦੀ ਜੱਜਮੈਂਟ ਆ ਦੋ ਹਜ਼ਾਰ ਉੱਨੀ ਦੀ ਹਾਈ ਕੋਰਟ ਦੀ, ਜਿਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਭਗਵੰਤ ਮਾਨ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹ ਜੱਜਮੈਂਟ ਦੇ ਬੇਸ ਤੇ ਅਸੀਂ ਬੈਨ ਲਗਾ ਰਹੇ ਹਾਂ ਕਿ ਕੋਈ ਵੀ ਬੰਦਾ ਆਪਣਾ ਅਸਲਾ ਜਿਹੜਾ ਵੈਪਨ ਹੈ ਉਹ ਮਤਲਬ ਉਹ
ਹੂੰ ਹਾਂ ਹਾਂ ਕੋਈ ਅਸਲਾ ਨਹੀਂ ਦਿਖਾ ਸਕਦਾ।
ਸੋਸ਼ਲ ਮੀਡੀਆ ਤੇ ਨਹੀਂ ਜੀ।
ਸੋਸ਼ਲ ਮੀਡੀਆ ਤੇ ਨਹੀਂ ਦਿਖਾਏਗਾ। ਬਟ ਉਹ ਅਸੀਂ ਵੀਡੀਓ ਕੋਰਟ 'ਚ ਪੇਸ਼ ਕੀਤੀ ਹੈ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦਿਖਾਈ ਸੀਗੀ ਵੀ ਉਹ ਜਿਹੜਾ ਵੈਪਨ ਹੈ ਇਹਨੇ ਅਹ, ਜਿਹੜਾ ਅਸਲਾ ਉਹ ਦਿਖਾਇਆ, ਜਿਹਦੇ ਕਰਕੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਹੋਈ ਹੈ ਔਰ ਉਸੇ ਐਫ ਆਈ ਆਰ 'ਚ ਵੀ ਇਹਨੂੰ ਉਸ ਐਫ ਆਈ ਆਰ 'ਚ ਵੀ ਅਰੈਸਟ ਪਈ ਹੈ ਔਰ ਦੂਸਰਾ ਪਹਿਲੇ ਵਾਲੀ ਬੇਲ ਵੀ ਇਹਦੀ ਕੈਂਸਲ ਹੋ ਗਈ ਹੈ।
ਅੱਛਾ ਵਕੀਲ ਸਾਹਿਬ, ਇੱਕ ਮੈਟਰ ਇਹ ਹੈ ਵੀ ਕੁਝ ਪੁਲਿਸ ਅਧਿਕਾਰੀ ਕਿਸੇ ਵੱਡੇ ਰੈਂਕ ਵਾਲੇ ਅਫਸਰ ਨੂੰ ਵੀ ਕਿਤੇ ਗਲਤ ਬੋਲਿਆ ਗਿਆ ਸੀ ਉਹਨਾਂ ਵੱਲੋਂ, ਪ੍ਰਿੰਕਲ ਵੱਲੋਂ।
ਉਹਦੇ ਵਿੱਚ ਇਹ ਅਹ, ਨਾਮ ਲੈ ਰਹੇ ਆ ਜੀ, ਐਸ ਐਚ ਓ ਸਾਹਿਬ ਦਾ ਵੀ ਲੈ ਰਹੇ ਆ।
ਹਾਂ
ਚਲੋ ਮੈਂ ਅਹ, ਉਸ ਗੱਲ 'ਚ ਨਹੀਂ ਆਉਣਾ ਚਾਹੁੰਦਾ, ਬਟ ਇਹ ਇਹਨਾਂ ਨੇ ਨਾਮ ਉਹਦੇ 'ਚ ਕੁਝ ਪੁਲਿਸ ਅਫਸਰਾਂ ਦਾ ਵੀ ਲਿਆ, ਕੁਝ ਮੁਲਾਜ਼ਮਾਂ ਦਾ ਵੀ ਲਿਆ, ਮੇਰੇ ਨਾਲ ਆਹ ਹੋਇਆ, ਜੇਲ੍ਹ 'ਚ ਮੇਰੇ ਨਾਲ ਇਦਾਂ ਹੋਇਆ। ਜੋ ਇਦਾਂ ਦੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੁੰਦੀਆਂ, ਮੈਨੂੰ ਲੱਗਦਾ ਕਿ ਉਹ ਬਾਹਰ ਆ ਕੇ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਉਹ ਕੇਸ ਚੱਲ ਰਿਹਾ।
ਹੂੰ
ਉਹ ਸਾਰੀਆਂ ਗੱਲਾਂ ਕਰਨ ਕਰਕੇ, ਅਹ, ਉਸ ਤੋਂ ਇਲਾਵਾ ਬੋਲਣ ਕਰਕੇ, ਗਲਤ ਬੋਲਣ ਕਰਕੇ ਉਹ ਐਫ ਆਈ ਆਰ ਹੋਈ।
ਦੋ ਸਰ ਜਾਂ ਇੱਕ ਦਿਨ
ਹੁਣ ਰਿਮਾਂਡ ਤੇ ਭੇਜਿਆ ਗਿਆ ਕਿ ਜੁਡੀਸ਼ੀਅਲ ਭੇਜਦਾ?
ਹਾਂਜੀ, ਇੱਕ ਦਿਨ ਦਾ ਰਿਮਾਂਡ ਦਿੱਤਾ ਜੀ ਅੱਜ ਕੋਰਟ ਨੇ ਇਹਨਾਂ ਦਾ, ਤੇ
ਰਿਮਾਂਡ।
ਤੇ ਮੈਡੀਕਲ ਹੋ ਗਿਆ ਜੀ ਉਹਦਾ?
ਕੱਲ ਦੁਬਾਰਾ ਮੈਡੀਕਲ ਹਾਂਜੀ ਕੱਲ ਕਰਾ ਕੇ ਲੈ ਕੇ ਆਵਾਂਗੇ।
ਸਰ ਅ, ਗੱਲ ਕਰੀਏ ਤਾਂ ਉਹਨਾਂ ਨੇ ਜਾਂਦੇ ਹੋਏ ਕਿਹਾ ਕਿ ਝੂਠਾ ਮੁਕੱਦਮਾ ਉਹਨੂੰ ਲੈ ਕੇ ਗਏ ਜੀ।
ਝੂਠਾ ਮੁਕੱਦਮਾ ਮੁਕੱਦਮਾ।
ਸਰ ਅ, ਕੀ ਮਾਮਲਾ ਸੀਗਾ ਅੱਜ ਪ੍ਰਿੰਕਲ ਨੂੰ ਜਿਹੜਾ ਪੇਸ਼ ਕੀਤਾ ਕੋਰਟ?
ਮਾੜਾ ਬਰੀਫ ਕਰ ਦਿਓ ਵੀਰ ਜੀ।
ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਦੋ ਸੌ ਅਠੱਤਰ ਨੰਬਰ ਸਤਾਰਾਂ ਤਰੀਕ ਨੂੰ।
ਜੀ।
ਕੋਈ ਫੇਸਬੁੱਕ ਤੇ ਤੇ ਇੰਟਰਵਿਊ ਦੇ ਕੇ ਲਾਈਵ ਇੱਕ ਐਡਵੋਕੇਟ ਨੂੰ ਗਲਤ ਬੋਲਿਆ।
ਅੱਛਾ ਜੀ।
ਸੋ ਅੱਜ ਇੱਕ
ਠੀਕ ਹੈ, ਉਹਦੇ ਖਿਲਾਫ ਇਹਦਾ ਮੁਕੱਦਮਾ ਦਰਜ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਇਹਦਾ।
ਤੇ ਸਰ, ਕੋਈ ਪੁਰਾਣੀ ਬੇਲ ਵੀ ਕੋਈ ਕੈਂਸਲ ਹੋਈ ਅੱਜ ਕੋਈ ਕੋਰਟ ਤੋਂ?
ਇੱਕ
ਇਹ ਚ ਅੱਜ ਇੱਦਾਂ ਪੁਰਾਣੀ ਬੇਲ ਦੀ ਹੋਈ ਸੀ ਪਹਿਲਾਂ ਇੱਕ ਮੁਕੱਦਮੇ ਚ ਰੱਬਾ ਨਗਰ ਤੋਂ, ਤੇ ਬੇਲ ਕੈਂਸਲ ਹੋਈ।
ਠੀਕ, thank you.